ਤਰਨਤਾਰਨ ਸ਼ਹਿਰ ਅਤੇ ਇਲਾਕੇ ਵਿੱਚ ਲਗਾਤਾਰ ਚੋਰੀਆਂ ਹੋਣ ਦੀਆਂ ਵਾਰਦਾਤਾਂ ਨੂੰ ਲੈ ਕੇ ਦੁਕਾਨਦਾਰਾਂ ਵੱਲੋਂ ਅੱਜ ਦੁਕਾਨਾਂ ਬੰਦ ਰੱਖੀਆਂ ਗਈਆਂ। ਅੱਡਾ ਬਾਜ਼ਾਰ ਪ੍ਰਧਾਨ ਗੁਰਿੰਦਰ ਸਿੰਘ ਲਾਡੀ ਨੇ ਹੁਣ 15 ਦਿਨਾਂ ਤੱਕ ਪੁਲਿਸ ਨੇ ਚੋਰਾਂ ਨੂੰ ਨਾ ਕਾਬੂ ਕੀਤਾ ਤਾਂ ਆਉਣ ਵਾਲੇ ਦਿਨਾਂ ਵਿੱਚ ਬੋੜੀ ਚੌਂਕ ਉੱਤੇ ਪੁਲਿਸ ਖਿਲਾਫ ਲਗਾਤਾਰ ਧਰਨਾ ਦਿੱਤਾ ਜਾਵੇਗਾ। ਅੱਜ ਤਰਨਤਾਰਨ ਸ਼ਹਿਰ ਵਿੱਚ ਅਤੇ ਇਲਾਕੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇੱਕ ਚੋਰ ਗਰੋਹ ਵੱਲੋਂ ਲੋਕਾਂ ਅਤੇ ਪੁਲਿਸ ਦੀ ਨੀਂਦ ਹਰਾਮ ਕਰਨ ਵਾਲੇ ਚੋਰਾਂ ਵੱਲੋਂ ਕੁਝ ਦਿਨਾਂ ਵਿੱਚ ਲਗਾਤਾਰ ਇੱਕ ਦਰਜਨ ਵੱਧ ਚੋਰੀਆਂ ਕੀਤੀਆਂ ਹਨ, ਜੋ ਹਾਲੇ ਤੱਕ ਥਾਣਾ ਸਿਟੀ ਪੁਲਿਸ ਵੱਲੋਂ ਢਿੱਲੀ ਕਾਰਗੁਜ਼ਾਰੀ ਨੂੰ ਲੈ ਕੇ ਦੁਕਾਨਦਾਰ ਯੂਨੀਅਨ ਦੇ ਪ੍ਰਧਾਨ ਗੁਰਿੰਦਰ ਸਿੰਘ ਲਾਡੀ ਦੀ ਅਗਵਾਈ ਹੇਠ ਗੰਡੇ ਵਾਲੇ ਧਰਮਸ਼ਾਲਾ ਵਿਖੇ ਇਕੱਠ ਕਰਕੇ ਪੁਲਿਸ ਖਿਲਾਫ ਧਰਨਾ ਲਾਉਣ ਵਾਸਤੇ ਤਿਆਰੀ ਹੁੰਦੀ ਵੇਖ ਤੁਰੰਤ ਹੀ ਡੀਸੀਐਸਪੀ ਤਰਸੇਮ ਮਸੀਹ ਅਤੇ ਅਗਵਾਈ ਹੇਠ ਥਾਣਾ ਸਿਟੀ ਐਸਐਚਓ ਸੁਨੀਲ ਸਿੰਘ ਕੁਮਾਰ ਅਤੇ ਪੀਸੀਆਰ ਸ਼ਹਿਰ ਦੇ ਇੰਚਾਰਜ ਬਲਦੇਵ ਸਿੰਘ ਪੁਲਿਸ ਫੋਰਸ ਸਮੇਤ ਪੁੱਜ ਕੇ ਦੁਕਾਨਦਾਰ ਨੂੰ ਭਰੋਸਾ ਦਿਵਾਇਆ, ਅਗਲੇ 15 ਦਿਨਾਂ ਵਿੱਚ ਚੋਰੀ ਕਰਨ ਵਾਲੇ ਗਰੋਹ ਕਾਬੂ ਕਰ ਲਏ ਜਾਣਗੇ। ਪਿਛਲੇ ਦਿਨੀ ਪਾਰਲੀਮੈਂਟ ਚੋਣਾਂ ਨੂੰ ਪੁਲਿਸ ਮੁਲਾਜ਼ਮ ਦੀਆਂ ਬਦਲੀਆਂ ਅਤੇ ਕੁਝ ਮੁਸ਼ਕਲਾਂ ਜ਼ਰੂਰ ਆਈਆਂ ਸਨ, ਫਿਰ ਵੀ ਅੱਜ ਤੋਂ ਸਖਤੀ ਵਰਤਾਂਗੇ। ਦੂਜੇ ਪਾਸੇ ਦੁਕਾਨਦਾਰ ਭਲਾਈ ਯੂਨੀਅਨ ਦੇ ਪ੍ਰਧਾਨ ਗੁਰਿੰਦਰ ਸਿੰਘ ਲਾਡੀ ਅਤੇ ਦੀਪਕ ਕੁਮਾਰ ਸੂਦ ਨੇ ਦੱਸਿਆ ਕਿ ਪਿਛਲੇ ਦਿਨਾਂ ਇੱਕ ਚੋਰ ਗਰੋਹ ਤਰਨਤਾਰਨ ਸਾਹਿਬ ਵਿੱਚ ਲਗਾਤਾਰ ਚੋਰੀ ਕਰਨ ਦੀਆਂ ਵਾਰਦਾਤਾਂ ਵਧੀਆਂ ਜਾ ਰਹੀਆਂ ਹਨ। ਅੱਜ ਡੀਐਸਪੀ ਤਰਸੇਮ ਮਸੀਹ ਵੱਲੋਂ ਵਿਸ਼ਵਾਸ ਦਿਵਾਏ ਜਾਣ ਤੇ ਹੁਣ ਦੁਕਾਨਾਂ ਦੁਬਾਰਾ ਖੋਲ੍ਹੀਆਂ ਜਾ ਰਹੀਆਂ ਹਨ। ਦੁਕਾਨਦਾਰਾਂ ਨੇ ਕਿਹਾ ਹੈ ਕਿ ਜੇਕਰ 15 ਦਿਨਾਂ ਤੱਕ ਪੁਲਿਸ ਨੇ ਚੋਰਾਂ ਨੂੰ ਕਾਬੂ ਨਾ ਕੀਤਾ ਤਾਂ ਅਸੀਂ ਬੋੜੀ ਵਾਲੇ ਚੌਂਕ ਵਿੱਚ ਅਣਮਿੱਥੇ ਸਮੇਂ ਵਾਸਤੇ ਧਰਨਾ ਦੇਵਾਂਗੇ। ਇਸ ਮੌਕੇ ਤੇ ਡੀਸੀਐਸਪੀ ਤਰਸੇਮ ਮਸੀਹ ਵੱਲੋਂ ਦੁਕਾਨਦਾਰਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ 15 ਦਿਨਾਂ ਤੱਕ ਚੋਰਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਇਹ ਤਾਂ ਹੁਣ ਆਉਣ ਵਾਲੇ ਵਕਤ ਹੀ ਦੱਸੇਗਾ ਤਰਨਤਾਰਨ ਪੁਲਿਸ ਚੋਰਾਂ ਨੂੰ ਕਦੋਂ ਤੱਕ ਕਾਬੂ ਕਰਦੀ ਹੈ।
ਹਰ ਗੱਲ ਸੁਣ ਕੇ ਉਹਦਾ ਜਵਾਬ ਦੇਵਾਂਗੇ। ਸਰ, ਇਹ ਸਾਰੇ ਦੁਕਾਨਦਾਰ ਤੁਹਾਨੂੰ, ਸਾਡਾ ਇਹ ਸਾਰੇ ਸ਼ਹਿਰ ਦਾ ਕੁਐਸਚਨ ਆ ਵੀ ਆਪਾਂ ਪ੍ਰਸ਼ਾਸਨ ਕਿਸੇ ਦੀ ਜਾਨੀ ਨੁਕਸਾਨ ਨੂੰ ਡੀਲ ਕਰ ਰਿਹਾ ਇਸ ਚੀਜ਼ ਦਾ? ਨਹੀਂ ਨਹੀਂ ਸਰ, ਤੁਸੀਂ ਤੇ ਆ ਇੱਕ ਸੁਨਿਆਰੇ ਦੀ ਦੁਕਾਨ ਲੁੱਟ ਹੋਈ ਆ, ਉਦੋਂ ਸਾਨੂੰ ਕੋਈ ਨਿਆਂ ਨਹੀਂ ਦਿੱਤਾ ਸੀ। ਸਾਹਮਣੇ ਉੱਥੇ ਸਰ ਚੋਰੀ ਹੋਈ ਆ, ਉੱਥੇ ਉਹਨਾਂ ਕੋਈ ਨਿਆਂ ਨਹੀਂ ਦਿੱਤਾ। ਘਰਾਂ 'ਚ ਸਰ ਲੋਕੀ ਘਰਾਂ ਦੇ ਵਿੱਚੋਂ ਮੋਟਰਸਾਈਕਲ ਖੋਹ ਕੇ, ਤਾਲੇ ਤੋੜ ਕੇ ਮੋਟਰਸਾਈਕਲ ਲੈ ਗਏ ਆ, ਉਹਨਾਂ ਲੈ ਗਿਆ ਵਾ। ਸੈਸ਼ਨ ਜੱਜ ਸਾਹਿਬ, ਸਾਰੇ ਦੁਕਾਨਦਾਰ ਯੂਨੀਅਨ ਸਾਰੀ ਇਕੱਠੀ ਹੋਈ ਹੈ ਜੀ, ਸਾਰੇ ਪ੍ਰਧਾਨ ਦੁਕਾਨਦਾਰ ਦੇ ਸਾਰੇ ਇਕੱਠੇ ਹੋਏ ਆ ਜੀ। ਜਿਹੜੀ ਸ਼ਹਿਰ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਸੀ, ਉਹਦੇ ਸਬੰਧ ਵਿੱਚ ਇਕੱਠੇ ਹੋ ਰਹੇ ਆ ਜੀ। ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਜੀ। ਜਿਹੜੇ ਦੁਕਾਨਦਾਰ ਵੀਰ ਨੇ, ਅੱਜ ਉਹਨਾਂ ਨੇ ਸਾਰਾ ਸ਼ਹਿਰ ਦੀ ਬੰਦ ਦੀ ਕਾਲ ਕੀਤੀ ਸੀ। ਪ੍ਰਸ਼ਾਸਨ ਨੇ ਸਾਨੂੰ ਜਿਹੜਾ ਇੱਕ ਅਨੁਸ਼ਾਸਨ ਦਵਾਇਆ ਵਾ, ਜਿਹੜਾ ਵੀ ਉਹਨਾਂ ਨੇ ਅੱਜ ਤੋਂ ਬਾਅਦ ਜਿਹੜੀ ਚੋਰੀ ਨਹੀਂ ਜਿਹੜੀ ਹੋਊਗੀ, ਜਿਹੜੀਆਂ ਪਹਿਲੀਆਂ ਚੋਰੀਆਂ ਹੋਈਆਂ ਹੋਈਆਂ, ਉਹਨਾਂ ਨੂੰ ਜਿਹੜਾ ਬੰਦ ਕਰਕੇ ਜਿਹੜਾ ਉਹਨਾਂ ਨੂੰ ਜਿਹੜਾ ਫੜੇ ਜਾਣਗੇ, ਜਿਹੜੇ ਚੋਰ ਫੜੇ ਜਾਣਗੇ। ਜੇ ਪ੍ਰਸ਼ਾਸਨ ਕੋਈ ਨਹੀਂ ਕਾਰਵਾਈ ਕਰਦਾ, ਇਹ ਅੱਜ ਤੋਂ 15 ਦਿਨ ਬਾਅਦ, 15 ਦਿਨ ਦਾ ਸਾਨੂੰ ਉਹਨਾਂ ਨੇ ਟਾਈਮ ਲਿਆ ਵਾ। ਜੇ 15 ਦਿਨ ਬਾਅਦ ਨਹੀਂ ਕੋਈ ਪ੍ਰਸ਼ਾਸਨ ਕਾਰਵਾਈ ਕਰਦਾ, ਇਹ ਜਿਹੜਾ ਪ੍ਰੋਪਰ ਤੌਰ ਤੇ ਜਿਹੜਾ ਸ਼ਹਿਰ ਮੁਕੰਮਲ ਤੌਰ ਤੇ ਬੰਦ ਹੋਊਗਾ।
ਕਿੰਨੀਆਂ ਚੋਰੀਆਂ ਹੋ ਚੁੱਕੀਆਂ ਨੇ ਲਗਭਗ?
ਇਸ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀਆਂ ਵਾ ਜੀ, ਕਾਫੀ ਚੋਰੀਆਂ ਹੋ ਚੁੱਕੀਆਂ ਹੋਈਆਂ ਵਾ, ਬਟ ਇਹ ਘਰਾਂ ਦੇ ਵਿੱਚ ਵੀ ਚੋਰੀਆਂ ਹੋਈਆਂ, ਜਿਹੜੀ ਦੁਕਾਨਦਾਰ, ਸੁਨਿਆਰੇ ਦੁਕਾਨਦਾਰ ਚੋਰੀ ਹੋਈ ਆ, ਹੋਰ ਦੁਕਾਨਦਾਰ ਚੋਰੀ ਹੋਈਆਂ ਵਾ, ਬਟ ਉਹਨਾਂ ਦੀ ਅਜੇ ਤੱਕ ਕੋਈ ਭਰਪਾਈ ਨਹੀਂ ਕੀਤੀ ਗਈ।
ਅਗਰ ਇਹ ਚੋਰੀਆਂ ਨਹੀਂ ਰੁਕਦੀਆਂ ਤੇ ਕੀ ਡਿਸੀਜਨ ਲਿਆ ਜਾਊਗਾ ਸ਼ਹਿਰ
ਅਗਲੀ ਕਾਰਵਾਈ ਜਿਹੜੀ ਹੈ ਸਾਡੀ ਅਗਲੀ ਕਾਰਵਾਈ ਹੋਊਗੀ, ਸ਼ਹਿਰ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਬੰਦ ਹੋਊਗਾ, ਅਣਮਿੱਥੇ ਲਈ ਸਮੇਂ ਲਈ ਬੰਦ ਹੋਊਗਾ। ਅਸੀਂ ਐਸਐਸਪੀ ਸਾਹਿਬ ਕੋਲ ਵੀ ਗਏ ਸਾਂ, ਪਰ ਸਾਨੂੰ ਉਹਨਾਂ ਨੇ ਅਜੇ ਤੱਕ ਕੋਈ ਨਿਆਂ ਨਹੀਂ ਦਿੱਤਾ ਗਿਆ। ਹੁਣ ਡੀਸੀ ਸਾਹਿਬ ਇੱਥੇ, ਡੀਐਸਪੀ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਸਾਨੂੰ 15 ਦਿਨ ਦਾ ਟਾਈਮ ਦਿੱਤਾ ਜਾਵੇ, 15 ਦਿਨਾਂ ਦੇ ਵਿੱਚ ਜਿਹੜੇ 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 ਜਿਨ੍ਹਾਂ ਨੇ ਚੋਰੀਆਂ ਕੀਤੀਆਂ ਉਹਨਾਂ ਨੂੰ ਫੜ ਕੇ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਤਰਨਤਾਰਨ ਦੇ ਐਮਐਲਏ ਸਾਹਿਬ ਨੇ, ਉਹਨਾਂ ਦੇ ਵੀ ਚੋਰੀ ਹੋਈ ਆ, ਪਰ ਉਹਨਾਂ ਨੇ ਅਜੇ ਤੱਕ ਕਿਸੇ ਚੋਰੀ ਦਾ ਜਾਂ ਕਿਸੇ ਵੀ ਵਾਰਦਾਤਾਂ ਹੋਈਆਂ ਵੀ ਉਹਨਾਂ ਨੇ ਅਜੇ ਤੱਕ ਕੋਈ ਇਹੋ ਜਿਹਾ ਕੋਈ ਇਹਨਾਂ ਨੇ ਨਾ ਉਹਨਾਂ ਦਾ ਕੋਈ ਬਿਆਨ ਆਇਆ ਵਾ ਤੇ ਨਾ ਹੀ ਉਹਨਾਂ ਨੇ ਕੋਈ ਕਾਰਵਾਈ ਕੀਤੀ ਹੈ।
ਪੁਲਿਸ ਪ੍ਰਸ਼ਾਸਨ ਦਾ ਇੱਕੋ ਬਹਾਨਾ ਲੱਗ ਰਿਹਾ ਵੀ ਇਹਨਾਂ ਦੇ ਜਿਹੜੇ ਸੀਸੀਟੀਵੀ ਕੈਮਰੇ ਸੇ ਦਰਵਾਜ਼ਿਆਂ ਤੱਕ ਸਹਿਮਤ ਤੱਕ, ਕੀ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਸਾਡੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜੀ, ਕੈਮਰੇ, ਸੀਸੀਟੀਵੀ ਕੈਮਰੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਆ। ਅਸੀਂ ਤੇ ਆਪਣੀ ਦੁਕਾਨਾਂ ਦੇ ਅੰਦਰ ਜਾਂ ਬਾਹਰ ਕੈਮਰੇ ਲਵਾ ਸਕਦੇ ਹਾਂ, ਅਸੀਂ ਚੌਂਕਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਕੈਮਰੇ ਨਹੀਂ ਲਵਾ ਸਕਦੇ। ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਵੀ ਜਿਹੜੇ ਕੈਮਰੇ ਆ ਉਹ ਪ੍ਰਸ਼ਾਸਨ ਉੱਥੇ ਕੈਮਰੇ ਲਵਾਉਣ।
ਕੋਈ ਪਿਛਲੇ ਮਹੀਨੇ ਦੇ ਵਿੱਚ ਕੁਝ ਹੁਣ ਚੋਰੀਆਂ ਹੋਈਆਂ ਵਾ ਤੇ ਉਹਨਾਂ ਦੀ ਇਹ ਆ ਵੀ ਉਹ ਚੋਰੀਆਂ ਜ਼ਿਆਦਾ ਹੋ ਰਹੀਆਂ, ਉਹਦੇ ਕਰਕੇ ਇਹਨਾਂ ਅੱਜ ਕੋਈ ਮਾੜਾ ਜਿਹਾ ਇਹਨਾਂ ਚਲੋ ਇਕੱਠ ਕੀਤਾ ਭਾਈਚਾਰੇ ਨੇ। ਪਰ ਮੈਂ ਇਹਨਾਂ ਨੂੰ ਵਿਸ਼ਵਾਸ ਇਹ ਦਿਲਾਉਣਾ, ਚੋਰੀਆਂ ਇਹ ਜਿਹੜੀਆਂ ਇਹ ਟਰੇਸ ਕਰਾਂਗੇ, ਵੱਧ ਤੋਂ ਵੱਧ ਟਰੇਸ ਕਰਾਂਗੇ। ਕੁਝ ਸਾਡੀਆਂ ਹੋ ਗਈਆਂ ਤੇ ਜੇ ਕੋਈ ਦੋ ਚਾਰ ਰਹਿੰਦੀਆਂ ਤਾਂ ਉਹ ਅਸੀਂ ਟਰੇਸ ਕਰਕੇ ਇਹਨਾਂ ਨੂੰ ਦਵਾਂਗੇ।
ਸਰ, ਦਰਜਨ ਤੋਂ ਵੱਧ ਚੋਰੀਆਂ ਹੋ ਗਈਆਂ ਸ਼ਹਿਰ 'ਚ। ਸ਼ਹਿਰ ਵਾਸੀ ਇੰਨੇ ਕੁ ਪਰੇਸ਼ਾਨ ਸੀਗੇ, ਉਹਨਾਂ ਦਾ ਵਿਸ਼ਵਾਸ ਉੱਠ ਗਿਆ ਪੁਲਿਸ ਤੋਂ। ਕਿਵੇਂ ਤੁਸੀਂ ਵਿਸ਼ਵਾਸ ਦਿਵਾਉਂਦੇ ਤੇ ਅੱਜ ਦਾ ਜਿਹੜਾ ਰੋਸ ਵੇਖਣ ਵੇਖ ਰਿਹਾ ਵਾ?
ਹਾਂ, ਉਹ ਵਿਸ਼ਵਾਸ ਦਵਾਇਆ ਵੀ ਅਸੀਂ ਵੱਧ ਤੋਂ ਵੱਧ ਟਰੇਸ ਕਰਕੇ ਦੇਵਾਂਗੇ ਇਹਨਾਂ ਨੂੰ। ਜਿਹੜੇ ਚੋਰੀਆਂ ਹੋਈਆਂ ਤਾਂ ਕੁਝ ਅਸੀਂ ਟਰੇਸ ਵੀ ਕੀਤੀਆਂ, ਕੁਝ ਰਹਿੰਦੀਆਂ ਵਾ। ਜਿਹੜੀਆਂ ਰਹਿੰਦੀਆਂ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਾਂਗੇ। ਪਰ ਮੈਂ ਇਹਨਾਂ ਨੂੰ ਵੀ, ਦੁਕਾਨਦਾਰਾਂ ਨੂੰ ਇੱਕ ਅਪੀਲ ਕਰਦਾ ਵੀ ਆਪਣੇ ਜਿਹੜੇ ਇਹਨਾਂ ਦੇ ਕੋਈ ਚੌਂਕੀਦਾਰ ਆ ਕੋਈ, ਉਹ ਵੀ ਇਹਨੂੰ ਆਪਣਾ ਰੱਖਣ ਦੁਕਾਨਦਾਰਾਂ ਦੇ ਬਾਹਰ, ਉਹ ਵੀ ਨਿਗਰਾਨੀ ਕਰਨ। ਤੇ ਸਾਡੇ ਪੀਸੀਆਰ ਆ, ਰਲ ਮਿਲ ਕੇ ਆਪਾਂ ਸਾਰੇ ਇਹ ਇਕੱਠੇ ਕਰੀਏ ਵੀ ਦੁਕਾਨਦਾਰਾਂ ਦੇ ਇਕੱਲੇ ਇਕੱਲੇ ਦੇ ਨਹੀਂ ਹੋ ਸਕਦਾ।
ਆ ਵੀ ਰੋਸ ਪਾਇਆ ਜਾ ਰਿਹਾ ਕਿ ਬਾਜ਼ਾਰਾਂ ਦੇ ਵਿੱਚ ਕੋਈ ਪ੍ਰਸ਼ਾਸਨ ਵਾਲਾ ਨਹੀਂ ਹੁੰਦਾ, ਕੋਈ ਡਿਊਟੀ ਤੇ ਨਹੀਂ ਹੁੰਦਾ।
ਨਾ ਪੀਸੀਆਰ ਹੁੰਦੀ ਹੈ ਸਾਡੀ, ਪਰ ਇਹ ਵੀ ਅਸੀਂ ਕਿਤੋਂ ਜੇ ਚੋਰੀ ਹੁੰਦੀ ਫਿਰ ਇਹਨਾਂ ਦੇ ਜਿਹੜੇ ਕੈਮਰੇ ਆਪਣੀ ਦੁਕਾਨ ਨੂੰ ਕਰਦੇ ਆ, ਆਪਾਂ ਕੈਮਰੇ ਤੋਂ ਕਿਸੇ ਵੇਲੇ ਅਸੀਂ ਲੀਡ ਲਾ ਕੇ ਅਸੀਂ ਬੜੀ ਦੂਰ ਤੱਕ ਚੋਰ ਫੜ ਲੈਂਦੇ ਹਾਂ। ਅਸੀਂ ਲੁਧਿਆਣੇ ਤੱਕ ਕਿਤੇ ਵੀ ਹੁੰਦਾ ਭਾਈ ਚੋਰ ਤਕਰੀਬਨ ਫੜ ਲੈਂਦੇ ਹਾਂ। ਪਰ ਜਿਹੜੇ ਕੈਮਰੇ ਬਾਜ਼ਾਰ 'ਚ ਜਾਈਏ, ਕੈਮਰਾ ਆਪਣੀ ਦੁਕਾਨ ਤੇ, ਕੈਮਰਾ ਕੋਈ ਬਾਜ਼ਾਰ ਨਹੀਂ ਕਵਰ ਕਰਦਾ।
ਸਰ, ਜਦੋਂ ਕੈਮਰੇ ਨਹੀਂ ਹੁੰਦੇ,
ਇਹ ਨਹੀਂ ਕਿ ਅਪੀਲ ਇਹਨਾਂ ਨੂੰ ਮੈਂ ਕਰਦਾ ਵੀ ਉਹ ਵੀ ਆਪਣੇ ਕੈਮਰੇ ਜਿਹੜੇ ਬਾਜ਼ਾਰਾਂ ਨੂੰ ਵੀ ਥੋੜ੍ਹਾ ਕੁ ਲਾਉਣ ਵੀ ਜਿਹੜਾ ਬਾਜ਼ਾਰ ਵੀ ਜਿਹੜਾ ਕਲੀਅਰ ਹੋ ਜਾਵੇ, ਵੀ ਬਾਜ਼ਾਰ ਤੋਂ ਵੀ ਆਉਂਦਾ ਜਾਂਦਾ ਰਹੀ ਜਾਂ ਤੇ ਉਹਦਾ ਵੇਖ ਸਕੇ ਤਾਂ ਅਸੀਂ ਉਹਦੀ ਲੀਡ ਕਰ
ਕਿੰਨੇ ਕੁ ਦਿਨਾਂ ਤੱਕ ਚੋਰੀਆਂ ਟਰੇਸ ਹੋ ਜਾਣਗੀਆਂ?
ਸਰ, ਜਦੋਂ ਕੈਮਰੇ ਨਹੀਂ ਹੁੰਦੇ ਉਦੋਂ ਸਰ ਚੋਰੀਆਂ ਪੁਲਿਸ ਟ੍ਰੇਸ ਕਰਦੀ ਹੁੰਦੀ ਹੈ। ਹੁਣ ਇਹ ਕੀ ਗੱਲ, ਕੈਮਰੇ ਦਾ ਇੱਕ ਬਹਾਨਾ ਰਹਿ ਗਿਆ? ਲੋਕ ਕਹਿੰਦੇ ਪਏ ਵੀ ਬਹਾਨਾ ਰਹਿ ਗਿਆ, ਇੱਕ ਕੈਮਰੇ ਦਾ ਹੀ ਰਹਿ ਗਿਆ।
ਨਾ ਨਹੀਂ, ਬਹਾਨਾ ਇਹ ਨਹੀਂ ਗਾ, ਚੋਰੀਆਂ ਅਸੀਂ ਕੀਤੀਆਂ ਟਰੇਸ, ਜਿਹੜੀਆਂ ਜੇ ਅਸੀਂ ਕਰਦੇ ਉਹਨਾਂ ਦਾ ਵੀ ਇਹਨੂੰ ਕਹਿੰਦੇ ਦੱਸਿਆ ਗਿਆ ਵੀ ਉਹਨਾਂ।
ਦੁਕਾਨਦਾਰ ਇਕੱਠੇ ਹੋਏ ਆ, ਦੁਖੀ ਹੋ ਕੇ ਇਕੱਠੇ ਹੋਏ ਆ ਜੀ ਕਿ ਸ਼ਹਿਰ ਦੇ ਵਿੱਚ ਬੜੇ ਵੱਡੇ ਪੱਧਰ ਤੇ ਜਿਹੜੀਆਂ ਚੋਰੀਆਂ ਹੋ ਰਹੀਆਂ ਵਾ।
ਅੱਗੇ ਹੀ ਬੜੇ ਔਖੇ, ਕਾਰੋਬਾਰ ਅੱਗੇ ਹੀ ਬੜਾ ਘਟਿਆ ਪਿਆ ਵਾ, ਪਰ ਇਹ ਕਿਸੇ ਵੀ ਤਰ੍ਹਾਂ ਜਦੋਂ ਕਿਸੇ ਦਾ ਨੁਕਸਾਨ ਹੋ ਜਾਂਦਾ ਤੇ ਉਹ ਵੇਖਦਾ ਵੀ ਮੇਰੇ ਨਾਲ ਕੀ ਬਣਿਆ। ਅਸੀਂ ਡੀਐਸਪੀ ਸਾਹਿਬ ਵੀ ਇਹ
ਇਹ ਕੁਝ ਦਿਨਾਂ ਦੇ ਵਿੱਚ ਕਈ ਚੋਰੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਮੌਜੂਦਾ ਜਿਹੜਾ ਮੇਨ ਬਾਜ਼ਾਰ ਆ, ਅੰਦਰੂਨੀ ਬਾਜ਼ਾਰ ਆ, ਇੱਥੇ ਚੋਰੀਆਂ ਹੋ ਗਈਆਂ ਵਾ ਜੀ ਔਰ ਹਜੇ ਤੱਕ ਕੋਈ ਵੀ ਚੋਰੀ ਜਿਹੜੀ ਆ ਟਰੇਸ ਨਹੀਂ ਹੋਈ। ਦੇਖੋ, ਆ ਮੇਰੇ ਨਾਲ ਖਲੋਤੇ ਆ ਭਾਜੀ, ਇਹਨਾਂ ਦੀ ਜਿਹੜੇ ਚੋਰ ਚੋਰੀ ਆਪਣਾ ਸੁਨਿਆਰੇ ਦੀ ਦੁਕਾਨ ਆ ਜੀ, ਬੜੇ ਦਿਨ ਹੋ ਗਏ ਆ ਤੇ ਹਜੇ ਤੱਕ ਇਹਦੀ ਪ੍ਰੋਪਰ ਚੋਰੀ ਨਹੀਂ ਹੋਈ। ਸਾਹਮਣੇ ਬਿੱਟੂ ਭਾਈ ਦੀ ਦੁਕਾਨ ਆ ਜੀ ਕੱਪੜੇ ਵਾਲਿਆਂ ਦੀ, ਉਹਨਾਂ ਦਾ 3 ਲੱਖ ਦਾ।
ਕਿੰਨੀਆਂ ਚੋਰੀਆਂ ਹੋਈਆਂ ਹੁਣ ਤੱਕ ਤੁਹਾਡੀਆਂ?
ਦੇਖੋ, ਜੋ ਮੇਰੀ ਨੌਲੇਜ ਆ ਜੀ, 10-12 ਚੋਰੀਆਂ ਹੋ ਚੁੱਕੀਆਂ ਇਹਦੇ ਵਿੱਚ ਜੀ।
ਹਾਲੇ ਤੱਕ ਚੋਰ ਕੋਈ ਨਹੀਂ ਫੜਿਆ?
ਤੇ ਹਜੇ ਤੱਕ ਕੋਈ ਵੀ ਚੋਰੀ ਜਿਹੜੀ ਹੈ ਟਰੇਸ ਨਹੀਂ ਹੋਈ। ਲੋਕ ਬਹੁਤ ਦੁਖੀ ਆ ਜੀ ਪ੍ਰਸ਼ਾਸਨ ਤੋਂ। ਦੇਖੋ, ਪ੍ਰਸ਼ਾਸਨ ਦੇ ਨਾਲ ਆ, ਪ੍ਰਸ਼ਾਸਨ ਦਾ ਕੰਮ ਆ ਕਿ ਜੇ ਪ੍ਰਸ਼ਾਸਨ ਜਾਗੂਗਾ ਤੇ ਲੋਕੀ ਸੁਰੱਖਿਅਤ ਰਹਿਣਗੇ। ਅੱਜ ਸਾਰੇ ਦੁਕਾਨਦਾਰ ਜਿਹੜੇ ਆ ਵੱਡੇ ਪੱਧਰ ਤੇ ਇੱਥੇ ਇਕੱਠੇ ਹੋਏ ਆ ਤੇ ਇਹੋ ਹੀ ਬੇਨਤੀ ਕਰਦੇ ਆ ਸਰਕਾਰ ਅੱਗੇ, ਐਮਐਲਏ ਸਾਹਿਬ ਅੱਗੇ, ਐਸਐਸਪੀ ਸਾਹਿਬ ਅੱਗੇ ਕਿ ਜਿਹੜੀ ਆ ਚੋਰੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀਆਂ ਵਾ, ਇਹਨਾਂ ਨੂੰ ਬੰਦ ਕਰਾਇਆ ਜਾਵੇ। ਵੇਖੋ, ਵਪਾਰ ਤੇ ਅੱਗੇ ਨਹੀਂ ਰਹਿ ਗਏ ਜੀ ਸ਼ਹਿਰ ਦੇ ਵਿੱਚ ਤੇ ਉੱਤੋਂ ਚੋਰੀਆਂ ਹੋ ਰਹੀਆਂ, ਉੱਤੋਂ ਹਰ ਦੁਕਾਨਦਾਰ ਨੂੰ ਜਿਹੜੀਆਂ ਧਮਕੀਆਂ ਆਉਂਦੀਆਂ ਵਾ ਜੀ, ਤੇ ਇਹ ਆ ਕਿ ਇੱਥੇ ਨੱਥ ਪਾਈ ਜਾਵੇ। ਕੱਲ੍ਹ ਪਰਸੋਂ ਮੇਰੇ ਖਿਆਲ ਸੀਐਮ ਸਾਹਿਬ ਨੇ ਵੀ ਮੀਟਿੰਗ ਕੀਤੀ ਹੈ ਕਿ ਅਸੀਂ ਜਲਦੀ ਇਹਦੇ ਵੱਡੇ ਪੱਧਰ ਤੇ ਕਾਰਵਾਈ ਕਰਾਂਗੇ। ਤੇ ਸਾਰੇ ਲੋਕ ਬਹੁਤ ਦੁਖੀ ਆ। ਤੁਸੀਂ ਇੱਕ ਵਾਰੀ ਕੈਮਰਾ ਮਾਰੋ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਲੋਕੀ ਸੁਰੱਖਿਅਤ ਹੋਣਗੇ ਤੇ ਉਹਨਾਂ ਵਪਾਰ ਵਧੂਗਾ ਤੇ ਸਰਕਾਰਾਂ ਉਹਨਾਂ ਦੇ ਨਾਲ ਹੀ ਚੱਲਦੀਆਂ ਵਾ।
ਚੋਰੀਆਂ ਹੋ ਰਹੀਆਂ ਲਗਾਤਾਰ।